ਉਹਦੇ ਤਹਿਤ ਕਾਰਵਾਈ ਕਰਦਿਆਂ ਮਾਨਯੋਗ ਡੀਜੀਪੀ ਸਾਹਿਬ ਤੇ ਐਸਐਸਪੀ ਸਾਹਿਬ ਦੀ ਹਦਾਇਤ ਦੇ ਕਾਰਵਾਈ ਕਰਦੇ ਸਾਡੇ ਵੱਲੋਂ ਨਸ਼ਿਆਂ ਦੇ ਉੱਤੇ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ ਜੀ। ਚਾਹੇ ਨਸ਼ਾ ਜਿਹੜਾ ਹੈਗਾ ਉਹਨਾਂ ਨੂੰ ਫੜ ਕੇ ਜਿਹੜਾ ਹੈਗਾ ਉਹਨਾਂ ਤੋਂ ਜਿਹੜੀ ਹੁੰਦੀ ਉਹਦੇ ਬੇਸ ਦੇ ਉੱਤੇ ਜੇਲ੍ਹ ਭੇਜਣਾ, ਉਹਨਾਂ ਨਸ਼ੇ ਦੇ ਵਿੱਚ ਜਿਹੜੇ ਗਲਤਾਨ ਜਿਹੜੇ ਯੁਵਕ ਨੇ ਉਹਨਾਂ ਨੂੰ ਅਸੀਂ ਜਿਹੜਾ ਹੈਗਾ ਓਟ ਕਲੀਨਿਕਸ ਦੇ ਨਾਲ ਜੋੜਨਾ, ਡੀ ਐਡਿਕਸ਼ਨ ਸੈਂਟਰ 'ਚ ਭੇਜਣਾ, ਇਹ ਸਾਰੀਆਂ ਕਾਰਵਾਈਆਂ ਸਾਡੇ ਵੱਲੋਂ ਚੱਲ ਰਹੀਆਂ ਨੇ। ਉਸੇ ਲੜੀ ਦੇ ਤਹਿਤ ਜਿਹੜਾ ਸੀਐਮ ਸਾਹਿਬ ਨੇ ਇੱਕ ਹੋਰ ਇਨੀਸ਼ੀਏਟਿਵ ਛੇੜਿਆ ਸੀਗਾ ਵੀ ਜਿਹੜੇ ਵੀ ਨਸ਼ਾ ਤਸਕਰ ਨੇ ਉਹਨਾਂ ਨੇ ਜਿਹੜੀ ਆਪਣੀ ਨਸ਼ੇ ਦੀ ਕਮਾਈ ਤੋਂ ਅਗਰ ਕੋਈ ਪ੍ਰਾਪਰਟੀ ਹੈਗੀ ਹੈ ਤਾਂ ਅਸੀਂ ਉਹਦੇ 68 ਐਫ ਐਨਡੀਪੀਐਸ ਦੇ ਵਿੱਚ ਵੀ ਕੇਸ ਬਣਾਉਣੇ ਆ, ਜਿਹੜੇ ਕਿ ਅਸੀਂ ਹੁਣੇ ਹੀ ਤਿੰਨ ਕੇਸ ਜਿਹੜੇ ਹੈਗੇ ਨੇ ਮੁੱਲਾਂਪੁਰ ਸਬ ਡਿਵੀਜ਼ਨ ਦੇ ਵਿੱਚੋਂ ਸਦਰ ਕੁਰਾਲੀ ਆਪਾਂ ਥਾਣੇ ਦੇ ਏਰੀਆ ਦੇ ਵਿੱਚ ਖੜੇ ਆ, ਇੱਥੋਂ ਵੀ ਇੱਕ ਹੋਰ ਘਰ ਦਾ ਜਿਹੜਾ ਹੈਗਾ ਅਸੀਂ ਉਹਨੂੰ ਜਿਹੜਾ ਹੈ ਭੇਜਿਆ ਉਹਦਾ ਕੇਸ ਕਿ ਉਹਨੂੰ ਜ਼ਬਤ ਕੀਤਾ ਜਾਵੇ। ਇਸੇ ਤਹਿਤ ਮਾਜਰੀ ਥਾਣੇ 'ਚ ਵੀ, ਸਿਟੀ ਕੁਰਾਲੀ ਦੇ ਵਿੱਚ ਵੀ ਦੋ ਥਾਵੇਂ ਅਸੀਂ ਹੋਰ ਵਹੀਕਲ ਸੀ ਜਿਹੜੇ ਉਹਨਾਂ ਨੇ ਨਸ਼ੇ ਦੀ ਕਮਾਈ ਤੋਂ ਖਰੀਦੇ ਸੀਗੇ, ਉਹਨਾਂ ਨੂੰ ਜ਼ਬਤ ਕੀਤਾ ਹੈ। ਤੇ ਤੀਸਰਾ ਜਿਹੜਾ ਹੈਗਾ ਮੁੱਲਾਂਪੁਰ ਦੇ ਵਿੱਚ ਥਾਣੇ ਦੇ ਵਿੱਚ ਉੱਥੇ ਇੱਕ ਜਿਹੜੀ ਹੈਗੀ ਆ ਆਕਸ਼ਨ ਦੇ ਇੱਕ ਮਤਲਬ ਜਿਹੜੀ ਪ੍ਰਾਪਰਟੀ ਸੀਗੀ ਉਹਦੀ ਨਸ਼ੇ ਦੀ ਕਮਾਈ ਤੋਂ, ਤਾਂ ਉਹਦਾ ਜਿਹੜਾ ਹੈਗਾ ਆਕਸ਼ਨ ਦੇ ਆਰਡਰ ਵੀ ਰਿਸੀਵ ਹੋਏ ਨੇ। ਤੋਂ ਲਗਾਤਾਰ ਇਸ ਚੀਜ਼ ਦੇ ਉੱਤੇ ਕਾਰਵਾਈ ਚੱਲ ਰਹੀ ਹੈ। ਇਸੇ ਮੁਹਿੰਮ ਦੇ ਵਿੱਚ ਜਿਹੜਾ ਹੈਗਾ ਅੱਜ ਆਪਾਂ ਚਟੌਲੀ ਪਿੰਡ ਖੜੇ ਆ। ਇੱਥੇ ਚਟੌਲੀ ਪਿੰਡ ਦੇ ਵਿੱਚ ਦਿਲਪ੍ਰੀਤ ਸਿੰਘ ਉਰਫ ਬਿੱਲਾ ਜਿਹੜਾ ਹੈ ਸਨ of Rao Davinder Singh, ਇਹ ਜਿਹੜਾ ਮੁੰਡਾ ਹੈਗਾ ਇਹ ਨਸ਼ੇ ਦੇ ਵਿੱਚ ਤਸਕਰੀ ਕਰਦਾ ਸੀ ਨਸ਼ੇ ਦੀ, ਜਿਹਦੇ ਵਿੱਚ ਇਹਦੇ ਤੇ 2015 ਤੋਂ ਐਫਆਈਆਰ ਨੇ, ਕੁੱਲ 6 ਐਫਆਈਆਰ ਨੇ, ਜਿਹ 'ਚੋਂ 4 ਐਫਆਈਆਰ ਇਹਦੇ ਉੱਤੇ ਨਸ਼ੇ ਤਸਕਰੀ ਦੀਆਂ ਨੇ। ਤੇ ਇਹ 2022 ਦੇ ਵਿੱਚ ਇਹਦੇ ਤੇ ਸਦਰ ਕੁਰਾਲੀ ਥਾਣੇ ਦੇ ਵਿੱਚ ਐਫਆਈਆਰ ਦਰਜ ਹੋਈ ਸੀਗੀ ਚਿੱਟੇ ਦੀ ਤਸਕਰੀ ਦੀ, ਜਿਹਦੇ ਵਿੱਚ ਇਹਦੇ ਕੋਲੋਂ 445 ਗ੍ਰਾਮ ਜਿਹੜਾ ਹੈਗਾ ਚਿੱਟਾ ਰਿਕਵਰ ਹੋਇਆ ਸੀਗਾ। ਤੇ ਉਦੋਂ ਤੋਂ ਇਹ ਜਿਹੜਾ ਹੈਗਾ ਜੇਲ੍ਹ ਦੇ ਵਿੱਚ ਹੀ ਬੰਦ ਹੈ। ਤਾਂ ਇਹਨੇ ਆਪਦਾ ਜਿਹੜਾ ਘਰ ਸੀਗਾ ਇਹਦੇ ਨਾਲ ਪਿੱਛੋਂ ਇਹ ਜ਼ਮੀਨ ਦੇ ਉੱਤੇ ਹੋਰ ਕਬਜ਼ਾ ਕਰ ਰਿਹਾ ਸੀਗਾ ਤੇ ਨਾਲ ਉੱਥੇ ਆਪਦੀ ਜਿਹੜੀ ਹੈਗੀ ਕੰਸਟਰਕਸ਼ਨ ਜਿਹੜੀ ਹੈਗੀ ਆ ਹੋਰ ਕਰਦਾ ਜਾ ਰਿਹਾ ਸੀ, ਪਿੱਛੇ ਨੂੰ ਵਧਾ ਰਿਹਾ ਸੀਗਾ, ਜੋ ਕਿ ਇਲੀਗਲ ਸੀਗੀ ਤੇ ਵਿਦਆਊਟ ਐਨੀ ਕਹਿ ਲਓ ਤੁਸੀਂ ਆਥੋਰਾਈਜੇਸ਼ਨ ਅਪਰੂਵਲ ਸੀਗੀ ਤੇ ਨਸ਼ੇ ਦੀ ਕਮਾਈ ਤੋਂ ਸੀਗੀ। ਤੋ ਇਹਦੇ ਸੰਬੰਧ ਦੇ ਵਿੱਚ ਅਸੀਂ ਜਦੋਂ ਪੰਚਾਇਤ ਨਾਲ ਸਾਡੇ ਧਿਆਨ ਚ ਆਉਂਦੀ ਹੈ ਗੱਲ, ਅਸੀਂ ਰਾਬਤਾ ਕੀਤਾ ਤਾਂ ਸਰਪੰਚ ਸਾਹਿਬ ਨੇ ਤੇ ਹੋਰ ਪੰਚਾਇਤ ਦੇ ਮੋਹਤਬਰ ਬੰਦਿਆਂ ਨੇ ਦੱਸਿਆ ਕਿ ਇਹ ਚੀਜ਼ ਹੋਈ ਹੈ। ਤਾਂ ਇਹਨਾਂ ਨੇ ਆਪਣਾ ਪੰਚਾਇਤ ਵੱਲੋਂ ਮਤਾ ਪਾਇਆ। ਮਤਾ ਪਾ ਕੇ ਜਿਹੜਾ ਡਿਊ ਪ੍ਰੋਸੈਸ ਹੈ ਉਹ ਬੀਡੀਪੀਓ ਸਾਹਿਬ ਕੋਲੋਂ ਹੁੰਦਾ ਹੋਇਆ, ਜਿਹੜੇ ਆਪਣੇ ਤਹਿਸੀਲ ਦੇ ਵਿੱਚੋਂ ਹੁੰਦਾ ਹੋਇਆ, ਉਹਦਾ ਜਿਹੜਾ ਹੈਗਾ ਇਹਨਾਂ ਨੂੰ ਨੋਟਿਸ ਰਿਸੀਵ ਹੋਏ ਤੇ ਇਹਦੀ ਜਿਹੜੀ ਹੈਗੀ ਹੈ ਡਿਮੋਲੀਸ਼ਨ ਦੇ ਜਿਹੜੇ ਹੈਗੇ ਨੇ ਆਰਡਰ ਉਹ ਜਿਹੜੇ ਆਏ। ਤਾਂ ਉਹਦੇ ਵਿੱਚ ਬਤੌਰ ਜਿਹੜਾ ਹੈਗਾ ਅਸੀਂ ਵੀ ਜਿਹੜੀ ਹੈਗੀ ਹੈ ਪੁਲਿਸ ਮਦਦ ਜਿਹੜੀ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਲਈ, ਤਾਂ ਜੋ ਇਹ ਸਮੂਥਲੀ ਅਸੀਂ ਜਿਹੜੀ ਹੈਗੀ ਹੈ ਡਿਮੋਲੀਸ਼ਨ ਇਹ ਨਸ਼ਾ ਤਸਕਰ ਦੇ ਘਰ ਦੀ ਜਿਹੜੀ ਹੈਗੀ ਹੈ ਕਰ ਸਕੀਏ, ਉਹਦੇ ਤਹਿਤ ਆਪਾਂ ਅੱਜ ਤੁਹਾਡੇ ਕੋਲ ਆਏ ਹਾਂ। ਤੇ ਉੱਥੇ ਜਿਹੜਾ ਇਹ ਸਟਰਕਚਰ ਤੁਸੀਂ ਦੇਖ ਹੀ ਰਹੇ ਹੋ, ਇਹਨੂੰ ਅਸੀਂ ਡਿਮੋਲਿਸ਼ ਕੀਤਾ ਹੈ। ਸਾਡਾ ਤੁਹਾਡੇ ਥਰੂ ਇਹ ਇੱਕ ਮੈਸੇਜ ਹੈ ਬਾਕੀ ਪਬਲਿਕ ਨੂੰ ਵੀ ਕਿ ਨਸ਼ਾ ਤਸਕਰੀ ਦੇ ਵਿੱਚ ਕੋਈ ਚੀਜ਼ ਵੱਡੀ ਛੋਟੀ, ਕਾਰ, ਸਕੂਟਰ, ਮੋਟਰਸਾਈਕਲ, ਜ਼ਮੀਨ, ਚਾਹੇ ਕੋਈ ਜਿਹੜਾ ਹੈਗਾ ਸਟਰਕਚਰ ਘਰ ਖੜਾ ਹੋਵੇ, ਕਿਸੇ ਨੇ ਕੁਝ ਵੀ ਬਣਾਇਆ ਹੈਗਾ ਜੋ ਨਸ਼ੇ ਦੀ ਕਮਾਈ ਤੋਂ ਹੈਗਾ, ਤਾਂ ਤੁਸੀਂ ਸਾਨੂੰ ਉਹਦੇ ਬਾਰੇ ਜਾਣਕਾਰੀ ਦਿਓ। ਉਸ ਦੇ ਉੱਤੇ ਜਿਹੜੀ ਕਾਰਵਾਈ ਕਰਦੇ ਹੋਏ ਜਿਹੜਾ ਹੈਗਾ ਉਹਨੂੰ ਪ੍ਰੋਪਰਲੀ ਜੋ ਸੰਬੰਧਿਤ ਮਹਿਕਮੇ ਨੇ ਉਹਨਾਂ ਤੋਂ ਵੈਰੀਫਾਈ ਕਰਾਇਆ ਜਾਊਗਾ। ਵੈਰੀਫਾਈ ਕਰਾਉਣ ਤੋਂ ਬਾਅਦ ਉਹਦੇ ਤੇ ਜਿਹੜੀ ਹੈਗੀ ਸਾਡੇ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਸਾਡਾ ਤੁਹਾਡੇ ਮਾਧਿਅਮ ਦੁਆਰਾ ਇਹ ਲੋਕਾਂ ਨੂੰ ਇਹ ਦੱਸਣ ਦਾ ਮੈਸੇਜ ਹੈਗਾ ਜੀ ਕਿ ਜਿਹੜਾ ਨਸ਼ਾ ਤਸਕਰੀ ਹੈ ਉਹ ਕੋਈ ਕਾਰੋਬਾਰ ਨਹੀਂ ਹੈਗਾ, ਨਸ਼ਾ ਤਸਕਰੀ ਕਰਨਾ ਕੋਈ ਉਹ ਤੁਹਾਡੀ ਕੋਈ EMPLOYMENT ਨਹੀਂ ਹੈਗੀ, ਉਹ ਕੋਈ ਤੁਹਾਡਾ ਇਸ ਤਰੀਕੇ ਦਾ ਰੁਜ਼ਗਾਰ ਨਹੀਂ ਜਿਵੇਂ ਆਪਾਂ ਆਪਣਾ ਸਵੇਰੇ ਰੋਜ਼ ਆਫਿਸ ਜਾਂਦੇ ਹਾਂ ਜਾਂ ਆਪਣਾ ਖੇਤਾਂ 'ਚ ਬੰਦਾ ਪਸੀਨਾ ਬਹਾਉਂਦਾ ਹੈ ਜਾਂ ਕਿਸੇ ਵੀ ਫੀਲਡ ਦੇ ਵਿੱਚ। ਇਹ ਕੋਈ ਉਹੋ ਜਿਹੀ ਚੀਜ਼ ਨਹੀਂ ਹੈਗੀ ਵੀ ਤੁਸੀਂ ਜਿਹੜੀ ਇਹ ਤੋਂ ਕਮਾਈ ਕਰੋਗੇ ਉਹ ਤੁਹਾਡੇ ਨਾਲ ਲੈ ਕੇ ਜਾਓਗੇ ਤੁਸੀਂ ਜਾਂ ਉਹਨੂੰ ਕੋਈ ਤੁਹਾਡਾ ਪਰਮਾਨੈਂਟ ਐਸੈਟ ਬਣੂਗਾ। ਇਹ ਉਹ ਜਿਹੜੀ ਇਲੀਗਲ ਜਿਹੜੀ ਹੈਗੀ ਇਹਨਾਂ ਚੀਜ਼ਾਂ ਤੋਂ ਬਣੀ ਹੋਈ ਕਮਾਈ ਹੈ, ਜਿਹੜੀ ਤੁਸੀਂ ਲੋਕਾਂ ਦੇ ਜਿਹੜੇ ਪੁੱਤਾਂ ਨੂੰ ਨਸ਼ੇ ਦੇ ਵਿੱਚ ਜੋੜ ਉਹਨਾਂ ਨੂੰ ਬਰਬਾਦ ਕਰਕੇ ਜਿਹੜੀ ਕਮਾਈ ਤੁਸੀਂ ਤਿਆਰ ਕਰ ਰਹੇ ਹੋ, ਇਹ ਕਮਾਈ ਹੈ ਜਿਹੜੀ ਇਹ ਤੁਹਾਡੇ ਨਾਲ ਨਹੀਂ ਰਹਿਣੀ, ਇਹ ਢਹਿ ਢੇਰੀ ਹੋ ਜਾਣੀ ਹੈ। ਕਿਉਂਕਿ ਇਸ ਬੰਦੇ ਤੇ ਤੁਸੀਂ ਦੇਖ ਲਓ 2015 ਤੋਂ ਪਰਚੇ ਸੀਗੇ, ਅੱਜ ਆਪਾਂ 2025 'ਚ ਖੜੇ ਹਾਂ, 3 ਸਾਲ ਤੋਂ ਇਹ ਜੇਲ੍ਹ ਦੇ ਵਿੱਚ ਹੈ ਤੇ ਉਸ ਤੋਂ ਬਾਅਦ ਜਿਹੜੀ ਇਹਨੇ ਜੋ ਵੀ ਪ੍ਰਾਪਰਟੀ ਇਹ ਤੋਂ ਖੜੀ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ ਉਹ ਵੀ ਢਹਿ ਢੇਰੀ ਹੋ ਗਈ ਹੈ। ਤੋ ਜਿਹੜੀ ਨਸ਼ੇ ਦੀ ਕਮਾਈ ਹੈ ਇਹਨੇ ਤੁਹਾਡੇ ਨਾਲ ਨਹੀਂ ਰਹਿਣਾ, ਨਾ ਤੁਹਾਡਾ ਕਿਸੇ ਅੱਗੇ ਕਿਸੇ ਨੇ ਇਹਦਾ ਸੁੱਖ ਮੰਨਣਾ ਹੈ। ਇਹਦੇ ਨਾਲ ਬਦਨਾਮੀ ਵੀ ਹੈ, ਸਜ਼ਾ ਵੀ ਹੈ ਤੇ ਜਿਹੜੀ ਪ੍ਰਾਪਰਟੀ ਹੈ ਉਹ ਵੀ ਜ਼ਬਤ ਹੋ ਜਾਣੀ ਹੈ ਜਾਂ ਫਿਰ ਜਿਹੜੀ ਉਹ ਢਹਿ ਢੇਰੀ ਹੋ ਜਾਣੀ ਹੈ। ਤੋ ਮੇਰੀ ਇਹੀ ਤੁਹਾਨੂੰ ਹੈਗੀ ਹੈ ਕਿ ਆਪਾਂ ਸਾਰੇ ਪੰਜਾਬੀ Punjab 'ਚੋਂ ਨਸ਼ਾ ਮੁਕਤ ਜਿਹੜੀ ਲਹਿਰ ਹੈ ਉਹਦੇ ਨਾਲ ਰਲੀਏ, ਸਾਨੂੰ ਇਨਫੋਰਮੇਸ਼ਨ ਦਿਓ ਤੇ ਜਿਹੜੇ ਬੰਦੇ ਇਸ ਦੇ ਵਿੱਚ ਨੇ ਇਹਦਾ ਖਹਿੜਾ ਛੱਡੋ। ਜਿਨ੍ਹਾਂ ਨੂੰ ਇਲਾਜ ਦੀ ਲੋੜ ਹੈ ਸਾਡੇ ਨਾਲ ਸੰਪਰਕ ਕਰੋ, ਅਸੀਂ ਉਹਨਾਂ ਦਾ ਡੀ ਐਡਿਕਸ਼ਨ 'ਚ ਜਾਂ ਓਟ 'ਚ ਇਲਾਜ ਕਰਾਵਾਂਗੇ ਤੇ ਜਿਹੜੇ ਤਸਕਰ ਨੇ ਜਾਂ ਉਹਨਾਂ ਦੀਆਂ ਪ੍ਰਾਪਰਟੀਆਂ ਉਹਨਾਂ ਨੂੰ ਜ਼ਬਤ ਕਰਾਂਗੇ, ਢਾਵਾਂਗੇ ਜਾਂ ਉਹਨਾਂ ਨੂੰ ਫਿਰ ਜੇਲ੍ਹ 'ਚ ਛੱਡਾਂਗੇ। ਧੰਨਵਾਦ, ਜੈ ਹਿੰਦ।
ਸਰ, ਬੀਡੀਪੀਓ ਸਾਹਿਬ ਦੀ।